ਸੰਗ ਸਖਾ ਸਭਿ ਤਜਿ ਗਏ ਕੋਊ ਨ ਨਿਬਹਿਓ ਸਾਥਿ। ਕਹੁ ਨਾਨਕ ਇਹ ਬਿਪਤਿ ਮੈ ਟੇਕ ਏਕ ਰਘੁਨਾਥ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ, ਧੰਨ ਧੰਨ ਸਤਿਗੁਰੂ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਸੰਗ ਸਖਾ ਸਭਿ ਤਜਿ ਗਏ ਕੋਊ ਨਾ ਨਿਬਹਿਓ ਸਾਥ। ਇਸ ਜਗਤ ਦੇ ਵਿੱਚ ਬੰਦਾ ਜਿਸ ਦੇ ਨਾਲ ਵੀ ਪ੍ਰੀਤ ਕਰਦਾ ਹੈ, ਕੋਈ ਵੀ ਨਾਲ ਨਿਭਦਾ ਨਹੀਂ, ਉਹ ਸਭ ਇੱਥੇ ਹੀ ਰਹਿ ਜਾਂਦਾ ਹੈ। ਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਚੌਥੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ, ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਪੇਤ, ਪੇਤ ਚੇਤ ਹਰ ਕਿਸੇ ਨਾ ਮਿਲਿਓ, ਜਾਂ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੇ, ਖਿਨ ਮੈਂ ਭਇਆ ਪਰਾਇਆ, ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੁਣਿਆ ਖੇਤ। ਹੁਣ ਜਿਹਦੇ ਨਾਲ ਇੱਥੇ ਪ੍ਰੀਤ ਪਾ ਕੇ ਗਿਆ ਹੈ, ਉਹੀ ਚੀਜ਼ ਬੰਦੇ ਨੂੰ ਅੱਗੇ ਮਿਲਦੀ ਹੈ। ਇਹ ਜਨਮ ਬਾਰ-ਬਾਰ ਨਹੀਂ ਮਿਲਣਾ। ਇੱਕ ਵਾਰੀ ਮਿਲਿਆ ਹੈ, ਕਿਹਦੇ ਵਾਸਤੇ? ਗੁਰੂ ਪਾਤਸ਼ਾਹ ਦੇ ਵਿੱਚ ਲੀਨ ਹੋਣ ਵਾਸਤੇ, ਮਹਾਰਾਜ ਜੀਆਂ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਨਾਲ ਪ੍ਰੀਤ ਕਰਨ ਵਾਸਤੇ। ਪਰ ਬੰਦਾ ਜਿਸ ਦੇ ਨਾਲ ਪ੍ਰੀਤ ਇੱਥੇ ਪਾਈ ਹੋਵੇ, ਜਿੱਦਾਂ ਡਾਕੀਆ ਐਡਰੈਸ ਪੜ੍ਹਦਾ ਹੈ ਤੇ ਚਿੱਠੀ ਉੱਥੇ ਦੇ ਦਿੰਦਾ ਹੈ ਐਡਰੈਸ ਦੇ ਵਿੱਚ, ਜਿੱਥੇ ਐਡਰੈਸ ਪਿਆ ਹੈ। ਅੰਦਰ ਕੀ ਲਿਖਿਆ ਉਸ ਨੂੰ ਇਸ ਦੇ ਨਾਲ ਮਤਲਬ ਨਹੀਂ। ਇਸ ਆਤਮਾ ਤੇ ਜਿਸ ਦਾ ਐਡਰੈਸ ਪਿਆ ਹੋਏਗਾ, ਇਹ ਉੱਥੇ ਜਾਣਾ ਹੈ ਆਤਮਾ ਨੇ। ਤੇ ਗੁਰੂ ਪਾਤਸ਼ਾਹ, ਕਹੋ ਨਾਨਕ ਇਹ ਬਿਪਤ ਮੈਂ, ਉਹ ਕਿਹੜੀ ਬਿਪਤਾ ਹੈ? ਉਹ ਬਿਪਤਾ ਹੈ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਭਇਆ ਦਿਸ ਲੰਮੇ। ਇਕ ਦੁਖ ਰਾਮ ਰਾਏ ਕਾਟੋ ਮੇਰਾ, ਅਗਨ ਦਹੇ ਅਰ ਗਰਭ ਬਸੇਰਾ। ਸੱਚੇ ਪਾਤਸ਼ਾਹ, ਇਸ ਬਿਪਤਾ ਦੇ ਵਿੱਚੋਂ ਕੱਢ ਲਓ। ਤੇ ਇਸ ਬਿਪਤਾ ਚੋਂ ਇੱਕ ਨੇ ਹੀ ਕੱਢਣਾ ਹੈ, ਉਹ ਸਮਰੱਥ ਦਾਤਾਰ ਗੁਰੂ, ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ। ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਕਵਲਾ ਚਰਨ ਸ਼ਰਨ ਹੈ ਜਾ ਕੇ, ਕਹੋ ਜਨ ਕਾ।